ਭਾਰਤ ਨੇ UK ਦੇ ਸਾਹਮਣੇ ਖਾਲਿਸਤਾਨੀ ਅੱਤਵਾਦੀਆਂ ਦਾ ਮੁੱਦਾ ਚੁੱਕਿਆ। UK ਦੇ ਵਿੱਚ ਵੱਖਵਾਦੀਆਂ ਤੇ ਭਾਰਤ ਨੇ ਕਰੜਾ ਇਤਰਾਜ਼ ਜਤਾਇਆ ਹੈ। ਭਾਰਤ ਨੇ ਡਿਪਲੋਮੈਟਸ ਦੀ ਸੁਰੱਖਿਆ ਤੇ ਚਿੰਤਾ ਜਤਾਈ ਹੈ। ਭਾਰਤੀ ਵਿਦੇਸ਼ ਸਕੱਤਰ ਵਿਕਰਮ ਮਿਸਰੀ ਦਾ ਬਿਆਨ ਆਇਆ। ਉਹਨਾਂ ਦਾ ਕਹਿਣਾ ਹੈ ਕਿ ਕੱਟੜਪੰਥੀਆਂ ਦੀਆਂ ਸਰਗਰਮੀਆਂ ਬਾਰੇ ਅਸੀਂ ਆਪਣੀ ਗੱਲ ਰੱਖੀ ਹੈ। ਕੱਟੜਪੰਥੀ ਪਿਛਲੇ ਕੁਝ ਸਮੇਂ ਤੋਂ ਬਹੁਤ ਸਰਗਰਮ ਨੇ। ਸਾਡੇ ਕੂਟਨੀਤਿਕ ਮਿਸ਼ਨਾਂ ਅਤੇ ਕਰਮਚਾਰੀਆਂ ਦੀ ਸੁਰੱਖਿਆ ਨੂੰ ਖਤਰਾ ਪੈਦਾ ਕਰ ਰਹੇ ਨੇ। ਸਾਡੇ ਲੀਡਰਸ ਅਤੇ ਡਿਪਲੋਮੈਟਸ ਦੇ ਖਿਲਾਫ ਹਿੰਸਾ ਵੀ ਭੜਕਾਉਂਦੇ ਨੇ। ਭਾਰਤੀ ਵਿਦੇਸ਼ ਮੰਤਰਾਲੇ ਦਾ ਇਹ ਬਿਆਨ ਆਇਆ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ UK ਨੇ ਭਾਰਤ ਨੂੰ ਸਹਿਯੋਗ ਦਾ ਭਰੋਸਾ ਦਿੱਤਾ ਹੈ। ਭਾਰਤ ਦੀਆਂ ਚਿੰਤਾਵਾਂ ਨੂੰ UK ਨੇ ਗੰਭੀਰਤਾ ਦੇ ਨਾਲ ਲਿਆ ਹੈ, ਕਿਉਂਕਿ ਅਕਸਰ ਨਜ਼ਰ ਆਉਂਦਾ ਹੈ ਆ ਕਿ ਉੱਥੇ ਕਿਸ ਤਰੀਕੇ ਦੇ ਨਾਲ ਖਾਲਿਸਤਾਨੀ ਅੱਤਵਾਦੀਆਂ ਦੇ ਵੱਲੋਂ, ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਭਾਰਤੀ ਐਮਬੈਸੀਜ਼ ਦੇ ਬਾਹਰ ਪ੍ਰਦਰਸ਼ਨ ਕੀਤੇ ਜਾਂਦੇ ਨੇ, ਕਈ ਵਾਰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਈ ਖਾਲਿਸਤਾਨੀ ਅੱਤਵਾਦੀ UK ਦੇ ਵਿੱਚ ਬੈਠ ਕੇ ਪੰਜਾਬ ਦੇ ਵਿੱਚ ਆ ਜਿਹੜੀਆਂ ਕਿ ਪੰਜਾਬ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ। ਆ ਤਾਂ ਇਸ ਦੇ ਵਿਚਾਲੇ ਭਾਰਤ ਦੇ ਵੱਲੋਂ UK ਦੇ ਸਾਹਮਣੇ ਖਾਲਿਸਤਾਨੀ ਅੱਤਵਾਦੀਆਂ ਦਾ ਮੁੱਦਾ ਚੁੱਕਿਆ ਗਿਆ। UK ਦੇ ਵਿੱਚ ਵੱਖਵਾਦੀਆਂ ਤੇ ਭਾਰਤ ਨੇ ਕਰੜਾ ਇਤਰਾਜ਼ ਜਤਾਇਆ। ਭਾਰਤ ਨੇ ਡਿਪਲੋਮੈਟਸ ਦੀ ਸੁਰੱਖਿਆ ਤੇ ਚਿੰਤਾ ਜਤਾਈ ਹੈ। ਭਾਰਤੀ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਕੱਟੜਪੰਥੀਆਂ ਦੀਆਂ ਸਰਗਰਮੀਆਂ ਬਾਰੇ ਅਸੀਂ ਆਪਣੀ ਗੱਲ ਰੱਖੀ ਹੈ। ਕੱਟੜਪੰਥੀ ਪਿਛਲੇ ਕੁਝ ਸਮੇਂ ਤੋਂ ਬਹੁਤ ਸਰਗਰਮ ਨੇ। ਸਾਡੇ ਕੂਟਨੀਤਿਕ ਮਿਸ਼ਨਾਂ ਅਤੇ ਕਰਮਚਾਰੀਆਂ ਦੀ ਸੁਰੱਖਿਆ ਨੂੰ ਇੱਕ ਖਤਰਾ ਪੈਦਾ ਕਰ ਰਹੇ ਨੇ। ਸਾਡੇ ਲੀਡਰਸ ਅਤੇ ਡਿਪਲੋਮੈਟਸ ਦੇ ਖਿਲਾਫ ਇਹ ਹਿੰਸਾ ਵੀ ਭੜਕਾਉਂਦੇ ਰਹੇ ਨੇ।
पहलगाम में हुए आतंकवादी हमले की कठोर निंदा के लिए हम प्रधानमंत्री स्टारमर और उनकी सरकार का आभार व्यक्त करते हैं। हम एकमत हैं कि आतंकवाद के खिलाफ लड़ाई में दोहरे मापदंडों का कोई स्थान नहीं है। हम इस बात पर भी सहमत हैं कि एक्सट्रीमिस्ट विचारधारा वाली शक्तियों को डेमोक्रेटिक फ्रीडम का दुरुपयोग नहीं करने दिया जा सकता। Those who misuse democratic freedoms to undermine democracy itself must be held account. Economic offenders के प्रत्यार्पण के विषय पर भी हमारी एजेंसी सहयोग और समन्वय से काम करती रहेगी।
The uh, activities of uh, extremists. We shared uh, our thoughts and views. Uh, we've uh, noted the fact that they are increasingly active, have, have in the past and continue to threaten the safety and security of our diplomatic uh, missions and personnel, uh, inciting violence against our leaders uh, and uh, against our uh, diplomats. Uh, this issue was uh, discussed, and we, we have uh, engaged at uh, several levels on uh, these matters. Uh, with uh, our U K counterparts. And uh, I would say that uh, we have received uh, cooperation uh, as well uh, on these matters, and including during this specific visit, we have received cooperation from our U K partners on addressing uh, these issues. So I'm sure that this uh, will uh, continue uh, in the, in the future.
ਉਧਰ ਭਾਰਤੀਆਂ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਟਰੰਪ ਦਾ ਵੱਡਾ ਬਿਆਨ ਆਇਆ। ਅਮਰੀਕੀ ਟੈਕ ਕੰਪਨੀਆਂ ਨੂੰ ਭਾਰਤੀਆਂ ਨੂੰ ਨੌਕਰੀਆਂ ਤੇ ਨਾ ਰੱਖਣ ਦੇ ਲਈ ਕਿਹਾ ਗਿਆ ਹੈ। ਗੂਗਲ, ਮਾਈਕਰੋਸਾਫਟ ਨੂੰ ਭਾਰਤੀਆਂ ਦੀ ਭਰਤੀ ਰੋਕਣ ਦੇ ਲਈ ਕਿਹਾ ਗਿਆ ਹੈ। ਅਮਰੀਕੀ ਕੰਪਨੀਆਂ ਦੇ ਵਿੱਚ ਅਮਰੀਕਾ ਦੇ ਲੋਕਾਂ ਨੂੰ ਪਹਿਲਾਂ ਨੌਕਰੀ ਮਿਲੇ, ਜੋ ਡੋਨਲਡ ਟਰੰਪ ਦਾ ਕਹਿਣਾ ਹੈ। ਅਮਰੀਕੀ ਵਰਕਰਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਮਿਲੇ। ਅਮਰੀਕੀ ਟੈਕ ਕੰਪਨੀਆਂ ਚੀਨ ਦੇ ਵਿੱਚ ਫੈਕਟਰੀਆਂ ਲਗਾਉਂਦੀਆਂ ਨੇ, ਚੀਨ ਦੇ ਵਿੱਚ ਫੈਕਟਰੀਆਂ ਲਗਾ ਕੇ ਭਾਰਤੀਆਂ ਨੂੰ ਕੰਮ ਤੇ ਰੱਖਦੀਆਂ ਨੇ। ਵਾਸ਼ਿੰਗਟਨ ਦੇ ਵਿੱਚ ਏ ਆਈ ਸਮਿਟ ਦੇ ਦੌਰਾਨ ਟਰੰਪ ਦੇ ਵੱਲੋਂ ਇਹ ਬਿਆਨ ਦਿੱਤਾ ਕਿ ਇਸ ਤੋਂ ਪਹਿਲਾਂ ਵੀ ਟਰੰਪ ਭਾਰਤ ਦੇ ਵਿੱਚ ਆਈਫੋਨ ਬਣਾਉਣ ਨੂੰ ਲੈ ਕੇ ਭਾਰਤ ਵਿਰੋਧੀ ਬਿਆਨ ਦੇ ਚੁੱਕੇ ਨੇ। ਉਹਨਾਂ ਕਿਹਾ ਸੀ ਐਪਲ ਦਾ ਨਿਰਮਾਣ ਭਾਰਤ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਨਹੀਂ ਬਲਕਿ ਸਿਰਫ ਅਮਰੀਕਾ ਦੇ ਵਿੱਚ ਹੋਣਾ ਚਾਹੀਦਾ ਹੈ। ਇਸ ਤੋਂ ਵੀ ਸਮਝਿਆ ਜਾ ਸਕਦਾ ਹੈ ਕਿ ਆਖਰਕਾਰ ਇਹ ਬਿਆਨ ਦੀ ਨੌਬਤ ਕਿਉਂ ਆਈ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜੇਕਰ ਟੈਕ ਕੰਪਨੀਆਂ ਦੀ ਗੱਲ ਕੀਤੀ ਜਾਵੇ, ਚਾਹੇ ਗੂਗਲ ਹੈ, ਮਾਈਕਰੋਸਾਫਟ ਹੈ, ਤਾਂ ਉਸ ਦੇ ਵਿੱਚ ਵੱਡੀ ਗਿਣਤੀ ਵਿੱਚ ਭਾਰਤ ਦਾ ਟੈਲੈਂਟ ਵੀ ਜੋ ਕਿ ਕੰਮ ਕਰ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੇ ਭਾਰਤੀ ਨੇ ਇਹਨਾਂ ਕੰਪਨੀਆਂ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਕੰਮ ਕਰ ਰਹੇ ਨੇ। ਇਸੇ ਕਰਕੇ ਹੁਣ ਡੋਨਲਡ ਟਰੰਪ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਇੱਥੋਂ ਤੱਕ ਕਹਿ ਦਿੱਤਾ ਗਿਆ ਅਮਰੀਕੀ ਟੈਕ ਕੰਪਨੀਆਂ ਨੂੰ ਕਿ ਗੂਗਲ, ਮਾਈਕਰੋਸਾਫਟ ਨੂੰ ਭਾਰਤੀਆਂ ਦੀ ਭਰਤੀ ਰੋਕਣ ਦੇ ਲਈ ਕਿਹਾ ਗਿਆ। ਅਮਰੀਕੀ ਕੰਪਨੀਆਂ ਦੇ ਵਿੱਚ ਅਮਰੀਕਾ ਦੇ ਲੋਕਾਂ ਨੂੰ ਪਹਿਲਾਂ ਨੌਕਰੀ ਮਿਲੇ।
And perhaps most importantly, winning the A I race will demand a new spirit of patriotism and national loyalty in Silicon Valley and long beyond Silicon Valley. For too long, much of our tech industry pursued a radical globalism that left millions of Americans feeling distrustful and betrayed. And you know that. Everybody knows that. Everybody in this room certainly does. Many of our largest tech companies have reaped the blessings of American freedom while building their factories in China, hiring workers in India, and slashing profits in Ireland. You know that. All the while dismissing and even censoring their fellow citizens right here at home. Under President Trump, those days are over. We need U S technology companies to be all in for America. We want you to put America first. You have to do that. That's all we ask. That's all we ask.
ਤਾਂ ਭਾਰਤੀਆਂ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਅਮਰੀਕੀ ਟੈਕ ਕੰਪਨੀਆਂ ਨੂੰ ਭਾਰਤੀਆਂ ਨੂੰ ਨੌਕਰੀ ਤੇ ਨਾ ਰੱਖਣ ਦੇ ਲਈ ਕਹਿ ਰਹੇ ਨੇ ਡੋਨਲਡ ਟਰੰਪ। ਗੂਗਲ, ਮਾਈਕਰੋਸਾਫਟ ਨੂੰ ਭਾਰਤੀਆਂ ਦੀ ਭਰਤੀ ਰੋਕਣ ਦੇ ਲਈ ਕਹਿ ਦਿੱਤਾ ਹੈ। ਟਰੰਪ ਦਾ ਕਹਿਣਾ ਹੈ ਕਿ ਅਮਰੀਕੀ ਕੰਪਨੀਆਂ ਦੇ ਵਿੱਚ ਅਮਰੀਕਾ ਦੇ ਲੋਕਾਂ ਨੂੰ ਹੀ ਪਹਿਲਾਂ ਨੌਕਰੀ ਮਿਲੇ।
ਅਮਰੀਕੀ ਵਰਕਰਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਮਿਲੇ। ਅਮਰੀਕੀ ਟੈਕ ਕੰਪਨੀਆਂ ਚੀਨ ਦੇ ਵਿੱਚ ਫੈਕਟਰੀਆਂ ਲਗਾਉਂਦੀਆਂ ਨੇ, ਚੀਨ ਦੇ ਵਿੱਚ ਫੈਕਟਰੀਆਂ ਲਗਾ ਕੇ ਭਾਰਤੀਆਂ ਨੂੰ ਕੰਮ ਤੇ ਰੱਖਦੀਆਂ ਨੇ। ਡੋਨਲਡ ਟਰੰਪ ਦੇ ਵੱਲੋਂ ਜੋ ਇਹ ਬਿਆਨ ਦਿੱਤਾ ਗਿਆ, ਵਾਸ਼ਿੰਗਟਨ ਦੇ ਵਿੱਚ ਏ ਆਈ ਸਮਿਟ ਦੇ ਦੌਰਾਨ ਟਰੰਪ ਦੇ ਵੱਲੋਂ ਇਹਨਾਂ ਸ਼ਬਦਾਂ ਦਾ ਜ਼ਿਕਰ ਕੀਤਾ ਗਿਆ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਟਰੰਪ ਭਾਰਤ ਦੇ ਵਿੱਚ ਆਈਫੋਨ ਬਣਾਉਣ ਨੂੰ ਲੈ ਕੇ ਵੀ ਭਾਰਤ ਵਿਰੋਧੀ ਬਿਆਨ ਦੇ ਚੁੱਕੇ ਨੇ। ਉਹਨਾਂ ਕਿਹਾ ਸੀ ਕਿ ਐਪਲ ਦਾ ਨਿਰਮਾਣ ਭਾਰਤ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਨਹੀਂ, ਬਲਕਿ ਸਿਰਫ ਅਮਰੀਕਾ ਦੇ ਵਿੱਚ ਹੀ ਹੋਣਾ ਚਾਹੀਦਾ ਹੈ। ਤਾਂ ਹੁਣ ਅਮਰੀਕੀ ਟੈਕ ਕੰਪਨੀਆਂ ਨੂੰ ਟਰੰਪ ਦੇ ਵੱਲੋਂ ਨਸੀਹਤ ਦਿੱਤੀ ਜਾ ਰਹੀ ਹੈ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਗੂਗਲ, ਮਾਈਕਰੋਸਾਫਟ ਨੂੰ ਭਾਰਤੀਆਂ ਦੀ ਭਰਤੀ ਜੋ ਕਿ ਰੋਕਣੀ ਚਾਹੀਦੀ ਹੈ, ਭਰਤੀ ਤੇ ਰੋਕ ਲਗਾਈ ਜਾਵੇ। ਰੁਖ ਕਰਾਂਗੇ ਅਗਲੀ ਖਬਰ ਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਵਾਂ ਰਿਕਾਰਡ ਬਣਾਇਆ ਹੈ। ਲਗਾਤਾਰ ਪੀਐਮ ਬਣੇ ਰਹਿਣ ਦੇ ਵਿੱਚ ਇੰਦਰਾ ਗਾਂਧੀ ਨੂੰ ਵੀ ਪਿੱਛੇ ਛੱਡ ਦਿੱਤਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਕਾਰਜਕਾਲ ਦੇ ਵਿੱਚ ਚਾਰ ਹਜ਼ਾਰ ਅਠੱਤਰ ਦਿਨ ਪੂਰੇ ਕਰ ਲਏ ਨੇ। ਇੰਦਰਾ ਗਾਂਧੀ ਲਗਾਤਾਰ ਚਾਰ ਹਜ਼ਾਰ ਸਤੱਤਰ ਦਿਨ ਪ੍ਰਧਾਨ ਮੰਤਰੀ ਰਹੇ ਸਨ। ਨਰਿੰਦਰ ਮੋਦੀ ਲੰਬਾ ਸਮਾਂ ਲਗਾਤਾਰ ਪੀਐਮ ਬਣੇ ਰਹਿਣ ਵਾਲੇ ਦੂਜੇ ਲੀਡਰ ਬਣੇ ਨੇ। ਜਵਾਹਰ ਲਾਲ ਨਹਿਰੂ ਲੰਬਾ ਸਮਾਂ ਲਗਾਤਾਰ ਪੀਐਮ ਰਹਿਣ ਦੇ ਵਿੱਚ ਸਭ ਤੋਂ ਅੱਗੇ ਨੇ। ਜਵਾਹਰ ਲਾਲ ਨਹਿਰੂ ਲਗਾਤਾਰ ਇਕਾਹਠ ਸੌ ਤੀਹ ਦਿਨ ਪ੍ਰਧਾਨ ਮੰਤਰੀ ਰਹੇ ਸਨ। ਜਵਾਹਰ ਲਾਲ ਨਹਿਰੂ ਦਾ ਕਾਰਜਕਾਲ ਸੋਲਾਂ ਸਾਲ ਦੋ ਸੌ ਛਿਆਸੀ ਦਿਨਾਂ ਦਾ ਸੀ। ਜਵਾਹਰ ਲਾਲ ਨਹਿਰੂ ਇਕਾਹਠ ਸੌ ਤੀਹ ਦਿਨ, ਇੰਦਰਾ ਗਾਂਧੀ ਚਾਰ ਹਜ਼ਾਰ ਸਤੱਤਰ ਦਿਨ ਲਗਾਤਾਰ ਪ੍ਰਧਾਨ ਮੰਤਰੀ ਰਹੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚਾਰ ਹਜ਼ਾਰ ਅਠੱਤਰ ਦਿਨ ਉਹਨਾਂ ਨੂੰ ਪ੍ਰਧਾਨ ਮੰਤਰੀ ਬਣੇ ਹੋਏ ਨੂੰ ਲਗਾਤਾਰ ਹੋ ਚੁੱਕੇ ਨੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਨਵਾਂ ਰਿਕਾਰਡ ਬਣਾ ਦਿੱਤਾ ਗਿਆ। ਲਗਾਤਾਰ ਪੀਐਮ ਬਣੇ ਰਹਿਣ ਦੇ ਵਿੱਚ ਇੰਦਰਾ ਗਾਂਧੀ ਨੂੰ ਵੀ ਉਹਨਾਂ ਨੇ ਪਛਾੜ ਦਿੱਤਾ ਹੈ। ਪ੍ਰਧਾਨ ਮੰਤਰੀ ਮੋਦੀ ਨੇ ਆਪਣੇ ਕਾਰਜਕਾਲ ਦੇ ਵਿੱਚ ਚਾਰ ਹਜ਼ਾਰ ਅਠੱਤਰ ਦਿਨ ਦਰਅਸਲ ਪੂਰੇ ਕਰ ਲਏ ਨੇ, ਕਿਉਂਕਿ ਇੰਦਰਾ ਗਾਂਧੀ ਦੇ ਜੇਕਰ ਕਾਰਜਕਾਲ ਦੀ ਲਗਾਤਾਰ ਗੱਲ ਕੀਤੀ ਜਾਵੇ, ਇੰਦਰਾ ਗਾਂਧੀ ਲਗਾਤਾਰ ਚਾਰ ਹਜ਼ਾਰ ਸਤੱਤਰ ਦਿਨਾਂ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਸਨ। ਤਾਂ ਨਰਿੰਦਰ ਮੋਦੀ ਲੰਬਾ ਸਮਾਂ ਲਗਾਤਾਰ ਪੀਐਮ ਬਣੇ ਰਹਿਣ ਵਾਲੇ ਦੂਜੇ ਲੀਡਰ ਬਣ ਗਏ ਨੇ, ਕਿਉਂਕਿ ਪਹਿਲੇ ਨੰਬਰ ਤੇ ਨਾਮ ਆਉਂਦਾ ਹੈ ਪੰਡਿਤ ਜਵਾਹਰ ਲਾਲ ਨਹਿਰੂ ਦਾ। ਜਵਾਹਰ ਲਾਲ ਨਹਿਰੂ ਲੰਬਾ ਸਮਾਂ ਲਗਾਤਾਰ ਪੀਐਮ ਰਹਿਣ ਦੇ ਵਿੱਚ ਸਭ ਤੋਂ ਅੱਗੇ ਨੇ, ਕਿਉਂਕਿ ਇਕਾਹਠ ਸੌ ਤੀਹ ਦਿਨ ਲਗਾਤਾਰ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਰਹੇ ਸਨ।